Құртүрдіңіздер Ау, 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 ਮਾਨਯੋਗ ਕਮਿਸ਼ਨਰ ਨੂੰ ਪੁਲਿਸ ਲੁਧਿਆਣਾ ਸ਼੍ਰੀ ਪੁਲਦੀਪ ਕਾਲ ਜੀ ਦੇ ਔਰ ਡੀਸੀਪੀ ਅਨਜਸਰ ਸਿੰਘ ਤੇਜਾ ਜੀ ਦੇ ਦਿਸ਼ਾ ਨਿਰਦੇਸ਼ ਛੇੜ ਜਿਹੜੇ ਹੈਗੇ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਜੜੀ ਹੈਗੀ ਹੈ ਇੱਕ ਲੁੱਟਾ ਖੋਹ ਕਰਨ ਵਾਲਾ ਗੈਂਗ ਦੇ ਪੰਜ ਮੈਂਬਰਾਂ ਪਰ ਵਿੱਚ ਕੜੀ ਵੱਡੀ ਸਫਲਤਾ ਹਾਸਲ ਕੀਤੀ ਆ ਔਰ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ 270 ਨੰਬਰ ਮੁਕੱਦਮਾ ਜਿਹੜਾ ਹੈਗਾ ਉਹ ਦਰਜ ਕੀਤਾ ਹੈਗਾ 304 ਸਬਸੈਕਸ਼ਨ 2 ਬੀ ਐਨਐਸਐਸ ਤੇ ਅਧੀਨ ਥਾਣਾ ਆਪਣਾ ਹੈਗਾ ਡਿਵੀਜ਼ਨ ਨੰਬਰ 7 ਔਰ ਇਹਦੇ ਵਿੱਚ ਜਿਹੜੇ ਅਸੀਂ 5 ਦੋਸ਼ੀ ਫੜੇ ਨੇ ਇਹਦੇ ਵਿੱਚ ਇੱਕ ਹੈਰਾਨੀ ਕਰਨ ਵਾਲੀ ਹੈ ਕਿ ਦੋ ਇਹਨਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਫੀਮੇਲਸ ਵੀ ਹੈਗੀਆਂ ਨੇ ਜਿਹੜੀਆਂ ਇਸ ਗਰੋਹ ਦੀਆਂ ਮੈਂਬਰ ਸੀਗੀਆਂ ਫੜੇ ਗਏ ਵਿਅਕਤੀ ਜਿਹੜੇ ਹੈਗੇ ਨੇ ਵਿਕਰਮਜੀਤ ਸਿੰਘ ਉਰਫ ਸੋਨੂ ਹੈਗਾ ਜਿਹੜਾ ਕਿ ਰਹਿਣ ਵਾਲਾ ਅੰਮ੍ਰਿਤਸਰ ਦਾ ਹੈਗਾ ਪਰ ਫਿਲਹਾਲ ਜਿਹੜਾ ਸੀਗਾ ਇਹ ਆਪਣੇ ਚੀਮਾ ਚੌਂਕ ਲੁਧਿਆਣੇ ਆ ਕੇ ਰਹਿ ਰਿਹਾ ਸੀਗਾ ਇਸ ਤੋਂ ਇਲਾਵਾ ਇਹਦੇ ਨਾਲ ਅਮਿਤ ਚੋਹਾਨ ਔਰ ਜਿਹੜਾ ਬਾਬਾ ਜੀਵਨ ਸਿੰਘ ਨਗਰ ਤਾਜਪੁਰ ਰੋਡ ਲੁਧਿਆਣੇ ਦਾ ਹੈਗਾ ਤਾਂ ਨikhil ਕੁਮਾਰ ਹੈਗਾ ਜਿਹੜਾ ਟਿੱਬੇ ਰੋਡ ਦਾ ਰਹਿਣ ਵਾਲਾ ਹੈਗਾ ਸੋ ਇਸ ਤਰ੍ਹਾਂ ਇਹਨਾਂ ਨੇ ਗੈਂਗ ਬਣਾਇਆ ਸੀਗਾ ਰਾਤ ਨੂੰ ਜਿਹੜੇ ਲੁੱਟਾਂ ਖੋਹ ਸਾਦੇ ਸੀਗੇ ਇਹਨੂੰ ਗਿਫਤਾਰ ਕਰਕੇ ਇਹਨਾਂ ਦੇ ਕੋਲੋਂ ਅਸੀਂ ਜਿਹੜੀਆਂ ਹੈਗੀਆਂ ਤਿੰਨ ਐਕਟਿਵਾ ਜਿਹੜੀ ਆਈਆਂ ਬਿਨਾ ਨੰਬਰੀ ਦੋ ਮੋਟਰਸਾਈਕਲ ਔਰ ਛੇ ਮੋਬਾਈਲ ਜਿਹੜੇ ਹੈਗੇ ਨੇ ਬਰਾਮਦ ਕੀਤੇ ਆ ਔਰ ਇਸ ਤੋਂ ਇਲਾਵਾ ਜਿਹੜੇ ਵਾਦਦਾਤੇ ਕਰਦੇ ਸੀਗੇ ਦਾਤਰ ਵਰਤਦੇ ਸੀਗੇ ਉਹ ਵੀ ਇਹਨਾਂ ਦੇ ਕੋਲੋਂ ਦੋ ਦਾਤਰ ਜਿਹੜੇ ਆ ਬਰਾਮਦ ਕੀਤੇ ਆ ਸੋ ਇਸ ਤਰੀਕੇ ਨਾਲ ਜਿਹੜੇ ਅਸੀਂ ਆ ਗਿਆ ਜ਼ੋਨ 4 ਦੇ ਵਿੱਚ ਜਿਹੜੇ ਕਾਫੀ ਜਿਹੜਾ ਟਿੱਬਾ ਥਾਣੇ ਦੇ ਵਿੱਚ ਦਨ ਆਪਣੇ 7 ਨੰਬਰ ਔਰ ਮੋਤੀ ਨਗਰ ਏਰੀਆ ਫੋਕਲ ਪੁਆਇੰਟ ਦੇ ਵਿੱਚ ਜਿਹੜੀਆਂ ਵਾਦਾਤਾਂ ਹੋ ਰਹੀਆਂ ਸੀਗੀਆਂ ਉਹਨਾਂ ਦਾ ਗੈਂਗ ਜਿਹੜਾ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਆ ਸਫਲਤਾ ਹਾਸਲ ਕੀਤੀ ਔਰ ਇਹਦੇ ਵਿੱਚ ਅਸੀਂ ਜਿਹੜੀਆਂ ਹੈਗੀਆਂ ਫਿਰ ਤਿੰਨ ਐਕਟਿਵਾ ਦੋ ਮੋਟਰਸਾਈਕਲ ਔਰ ਛੇ ਮੋਬਾਈਲ ਜਿਹੜੇ ਕੋਹ ਕੀਤੇ ਗਏ ਸੀ ਇਸ ਗੈਂਗ ਨਾਲ ਉਹ ਜਿਹੜੇ ਆ ਗ੍ਰਿਫਤਾਰ ਕਰਕੇ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਸਾਨੂੰ ਕੁਝ ਕਿਸੇ ਦੌਰਾਨ ਪਤਾ ਲੱਗਿਆ ਵੀ ਇਹਨਾਂ ਨੇ ਕਿਹੜੀ ਕਿਹੜੀ ਥਾਂ ਤੇ ਵਾਰਦਾਤ ਕੀਤੀ ਤੇ ਹੁਣ ਤੱਕ ਕਿੰਨੀ ਵਾਰਦਾਤਾਂ ਨੂੰ ਅੰਜਾਮ ਦੇ ਦਿੱਤੇ ਹੁਣ ਤੱਕ ਮੈਂ ਤੁਹਾਨੂੰ ਦੱਸ ਦਿੰਦਾ 12 ਵਾਰਦਾਤਾਂ ਨੂੰ ਅੰਜਾਮ ਕੀਤਾ ਹੈ 12 ਜਿਹੜੀਆਂ ਹੈਗੀਆਂ ਮੈਂ ਏਰੀਆ ਦੱਸ ਦਿੰਦਾ ਕਿਉਂਕਿ ਸਪੈਸੀਫਿਕਲੀ ਮੈਂ ਦੱਸਾਂਗਾ ਤਾਂ ਫਿਰ ਮੇਰੀ ਜਿਹੜੀ ਇਨਵੈਸਟੀਗੇਸ਼ਨ ਉੱਪਰਭਾਵਿਤ ਹੁੰਦੀ ਹੈ ਉਹਦੇ ਦਾ ਹੱਲ ਹੈਗਾ ਕਿ ਡਿਵੀਜ਼ਨ ਨੰਬਰ 7 ਦੇ ਏਰੀਆ ਦੇ ਵਿੱਚ ਠੱਬੇ ਦੇ ਵਿੱਚ ਮੋਤੀ ਨਗਰ ਤੇ ਫੋਕਲ ਪੁਆਇੰਟ ਏਰੀਆ ਦੇ ਵਿੱਚ ਜ਼ਿਆਦਾ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਸੀ ਉਹ ਇਹਨਾਂ ਦੀਆਂ ਵਾਰਦਾਤਾ ਰਾਤ ਦੇ ਸਮੇਂ ਜ਼ਿਆਦਾ ਹੁੰਦੀਆਂ ਸੀਗੀਆਂ ਦਾਤਰ ਇਹਨਾਂ ਦੇ ਕੋਲ ਹੁੰਦਾ ਸੀ ਕਈ ਵਾਰੀ ਆਪਣੇ ਜਿਹੜੀ ਲੇਬਰ ਕਲਾਸ ਪ੍ਰੈਕਟੀ ਕੋਈ ਵੀ ਜਾਂਦਾ ਉਹਨਾਂ ਦਾਤਰ ਵਿਖਾ ਕੇ ਜਿਹੜੇ ਲੁੱਟਾ ਖੋਹਾਂ ਕਰਦੇ ਸੀਗੇ ਇਸ ਤਿਹੇ ਜਿਹੜਾ ਹੈ ਨਾ ਜਿਹੜਾ ਸੀਗਾ ਮੋਟਰਸਪੋਰਟਸ ਬੀਸਿਕਲੀ ਸਾਰੇ ਲੁਧਿਆਣੇ ਦੇ ਰਹਿਣ ਵਾਲੇ ਇਹ ਬੀਸਿਕਲੀ ਬਾਕੀ ਚਾਰੇ ਲੁਧਿਆਣੇ ਦੇ ਹੈਗੇ ਨੇ ਇੱਕ ਬੰਦਾ ਜਿਹੜਾ ਅੰਮ੍ਰਿਤਸਰ ਆ ਪਰ ਫਿਲਹਾਲ ਉਹ ਵੀ ਜਿਹੜਾ ਚੀਮਾ ਚੌਕ ਲੁਧਿਆਣੇ ਦਾ ਹੀ ਰਹਿਣ ਵਾਲਾ ਇਹਨਾਂ ਦੇ ਸਾਰਿਆਂ ਦਾ ਇੱਥੇ ਇਹ ਸੀਗਾ ਗਰੋਸ ਸੀਗਾ ਸਰ ਇਹਨਾਂ ਦੀ ਉਮਰ ਕਿੰਨੀ ਕੀ ਹੋ ਗਈ ਸਾਰਿਆਂ ਦੀ ਜਿਹੜੀ ਇਹਨਾਂ ਦੀ ਉਮਰ ਜਿਹੜੀ ਹੈ ਪੁੱਛ ਕੇ ਇਸ ਤੋਂ ਜਿਹੜੀ ਹੈਗੀ ਆ ਉਹ 18 ਤੋਂ 20 ਸਾਲ ਦੇ ਵਿੱਚ ਵਿੱਚ ਹੀ ਹੈਗੀ ਸਾਰਿਆਂ ਦੀ। ਕਦੇ ਲੁੱਟਾਂ ਕਰਨ ਦਾ ਮੋਟਿਵ ਕੀ ਸੀ ਇਹਦਾ ਕਿਉਂ ਕਰਦੇ ਸੀ ਲੁੱਟਾ? ਦੇਖੋ ਹਮੇਸ਼ਾ ਜਿਹੜਾ ਕ੍ਰਾਈਮ ਹੁੰਦਾ ਉਹ ਪੈਸੇ ਦੇ ਕਰਕੇ ਹੀ ਹੁੰਦਾ ਜਾਂ ਉਸ ਐਂਗਲ ਤੋਂ ਹੀ ਹੁੰਦਾ ਹੈ। ਸੋ ਇਹ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਇਹਨਾਂ ਨੂੰ ਜਿਹੜਾ ਸੀਗਾ ਮੋਬਾਈਲ ਲੈਣੇ, ਮੋਟਰਸਾਈਕਲ ਐਕਟਵਾ ਲੈਣੇ ਇਹਨਾਂ ਦੇ ਲਈ ਸੀ। ਉਸ ਚੀਜ਼ਾਂ ਨੂੰ ਇਹ ਪੈਸੇ ਦੇ ਲਈ ਕਰਦੇ ਸੀ। ਉਹ ਸਰ ਨਸ਼ੇ ਦੇ ਵੀ ਆਦੀ ਆਦੀ ਨੇ। ਫਿਲਹਾਲ ਤੱਕ ਨਸ਼ੇ ਦੀ ਵਾਲੀ ਜਿਹੜੀ ਗੱਲ ਕੋਈ ਨਹੀਂ ਨਜ਼ਰ ਆਈ ਪਰ ਫਿਰ ਵੀ ਇਹਨਾਂ ਦਾ ਮੈਡੀਕਲ ਕਰਵਾ ਕੇ ਉਹਨਾਂ ਅਗੀ ਜਿਹੜੀ ਪ੍ਰੋਸੀਜਰ ਹੈਗਾ ਉਹਨੂੰ ਫਾਲੋ ਕੀਤਾ ਤੇ ਜਿਵੇਂ ਸਰ ਇਹ ਜਿਵੇਂ ਐਕਟਿਵ ਆ ਵਗੈਰਾ ਚੋਰੀ ਕਰਦੇ ਇਹ ਮੋਬਾਈਲ ਕਿਤੇ ਨਾ ਕਿਤੇ ਤਾਂ ਵੇਚਦੇ ਹੋਣੇ ਇਹ ਸਾਰੀਆਂ ਪਾਰਟ ਆਫ ਇਨਵੈਸਟੀਗੇਸ਼ਨਸ ਹੈਗੀਆਂ ਜੇ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਇਸੇ ਚੀਜ਼ ਤੋਂ ਪੁੱਛਗਛ ਕੀਤੀ ਜਾਏਗੀ ਕਿਥੋਂ ਚੋਰੀ ਹੋਈ ਆ ਕੀ ਨੰਬਰ ਹੈਗਾ ਕਿੱਥੇ ਅੱਗੇ ਜਾਣਾ ਸੀਗਾ ਇਹਨਾਂ ਨੇ ਪਹਿਲੀਆਂ ਜਿਹੜੀਆਂ ਕੀਤੀਆਂ ਬਾਤ ਤਾਂ ਮੰਨੀਆਂ ਉਹਨਾਂ ਨੂੰ ਵੀ ਇਨ ਡੈਪਥ ਜਿਹੜਾ ਹੈਗਾ ਹੋਰ ਕੀਤਾ ਜਾਏਗਾ ਜਲਦੀ ਇਹ ਜਿਦਵੇਂ ਜਾਣਕਾਰੀ ਆਏਗੀ ਤੁਹਾਡਾ ਫੈਸਲਾ ਸਾਰੇ ਟੋਟਲ 5 ਜਣੇ ਨੇ ਜਾਂ ਇਹਨਾਂ ਦੇ ਨਾਲ ਹੋਰ ਵੀ ਇਹਨਾਂ ਦਾ ਹੋਰ ਵੀ ਕੁੱਝ ਦੱਸਾਂਗੇ ਫਿਲਹਾਲ ਅਸੀਂ 5 ਫੜੇ ਨੇ ਇਹਨਾਂ ਦੀ ਪੁੱਛਗਛ ਦੌਰਾਨ ਇਹਨਾਂ ਦਾ ਲੱਗਦਾ ਇੱਕ ਦੋ ਵਿਅਕਤੀ ਹੋਰ ਵੀ ਇਹਨਾਂ ਦਾ ਨਾਂ ਸ਼ਾਮਤ ਅਫਰੀਸ਼ਾ ਉਹਨਾਂ ਨੂੰ ਵੀ ਜਲਦੀ ਫੜਾ ਦੇਣਾ ਨਾਂ ਨਹੀਂ ਮੈਂ ਦੱਸ ਸਕਦਾ ਕਿ ਆਪਸੀ ਰਿਸ਼ਤੇਦਾਰੀ ਹੈ ਜਾਂ ਫਰੈਂਡ ਸਰਕਲ ਹੈ ਇਹਨਾਂ ਦੀ ਆਪਸੀ ਦੋਸਤੀ ਕਿਵੇਂ ਬਣੀ ਨਜ਼ਰ ਲੱਗ ਕਿਵੇਂ ਬਣੀ ਸਰ ਇਨ ਡੈਪਥ ਆਪਾਂ ਜ਼ਿਆਦਾ ਨਹੀਂ ਹੈ ਨਾ ਬਾਰੇ ਕੁਝ ਵੀ ਕਮੈਂਟ ਕਰ ਸਕਦੇ ਬਟ ਇਹ ਹੈਗਾ ਕਿ ਇਹ ਇਹਨਾਂ ਦੇ ਗਰੋਥ ਦੇ ਮੈਂਬਰ ਸੀਗੇ ਇੱਕ ਤਰੀਕੇ ਦਾ ਆਪਾਂ ਮੈਂਬਰ ਕਹਿ ਸਕਦੇ ਐਸੋਸੀਏਟਸ ਕਹਿ ਸਕਦੇ ਇਹਨਾਂ ਨੂੰ